ਸਰ, ਕੀ ਕਹਿਣਾ ਚਾਹੋਗੇ, ਅੱਜ ਚੈਕਿੰਗ ਕਰਨ ਆਏ ਹੋ ਪੀਸੀਐਸ ਸਕੂਲ ਦੇ?
ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਜੀ ਆਈਏਐਸ ਵੱਲੋਂ ਜਾਰੀ ਕੀਤੇ ਹੁਕਮ ਅਤੇ ਮਾਨਯੋਗ ਮੁੱਖ ਸਕੱਤਰ ਜੀ ਵੱਲੋਂ ਜਾਰੀ ਹੁਕਮਾਂ ਅਨੁਸਾਰ ਅੱਜ ਕੱਲ੍ਹ ਤਾਂ ਅਸੀਂ ਕੀਤਾ ਸੀ ਸੈਂਟ ਫਰਾਂਸਿਸ ਸਕੂਲ ਦੇ ਅੰਦਰ, ਜਿੱਥੇ ਅਸੀਂ ਤਰਤਾਲੀ ਚਲਾਨ ਕੱਟੇ ਸੀਗੇ, ਤੇ ਅੱਜ ਅਸੀਂ ਹੁਣ ਪੀਸੀਐਮ ਪੰਜਾਬ ਚਿਲਡਰਨ ਅਕੈਡਮੀ 'ਚ ਪਹੁੰਚੇ ਹੈਗੇ ਹਾਂ। ਇੱਥੇ ਜਿਹੜੇ ਸਕੂਲਾਂ ਦੇ ਵਾਹਨਾਂ ਦੇ ਅੰਦਰ ਕਮੀਆਂ ਪਾਈ ਜਾ ਰਹੀਆਂ ਹੈਗੀਆਂ, ਅਸੀਂ ਉਹਨਾਂ ਨੂੰ ਇੰਪਾਊਂਡ ਪਲੱਸ ਚਲਾਨ ਕੱਟੇ ਜਾ ਰਹੇ ਹੈਗੇ ਆ। ਅੱਜ ਹੁਣ ਤੇਈ ਚਲਾਨ ਕੱਟਦੇ ਹੈਗੇ ਆ ਤੇ ਹੋਰ ਚਲਾਨ ਵੀ ਕੱਟੇ ਜਾ ਰਹੇ ਹੈਗੇ ਆ। ਇਹ ਚੈਕਿੰਗ ਲਗਾਤਾਰ ਚੱਲਦੀ ਰਹਿਣੀ ਹੈਗੀ ਹੈ। ਜ਼ਿਲ੍ਹੇ ਵਿੱਚ ਹਰ ਜਿਹੜੇ ਵੀ ਵਾਹਨ ਦੇ ਅੰਦਰ ਕੋਈ ਵੀ ਕਮੀ ਕਿਸੇ ਵੀ ਤਰ੍ਹਾਂ ਦੀ ਪਾਈ ਗਈ, ਅਗਰ ਉਹ ਸੇਫ ਸਕੂਲ ਵਾਹਨ ਦੀ ਪਾਲਿਸੀਆਂ ਪੂਰੀ ਨਹੀਂ ਕਰਦੇ ਹੈਗੇ ਆ, ਤਾਂ ਅਸੀਂ ਉਹਨਾਂ ਦੇ ਪੂਰਾ ਚਲਾਨ ਕੱਟਾਂਗੇ।
ਕਿਹੜੀ ਕਿਹੜੀ ਸਰ ਕੋਤਾਹੀਆਂ ਗਿਣੀ ਜਾਂਦੀਆਂ ਜਿਹੜੀਆਂ ਇਹ ਡਰਾਈਵਰਾਂ ਨੂੰ ਪੂਰੀ ਹੋਣੀ ਚਾਹੀਦੀ ਕਿਹੜੀ?
ਦੇਖੋ, ਅਹ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਦੌਰਾਨ ਦਿੱਤੀਆਂ ਵੀ ਆ ਗਾਈਡਲਾਈਨਸ ਹੈਗੀਆਂ, ਉਹਦਾ ਮਿਨੀਮਮ ਸਟੈਂਡਰਡ ਪੂਰਾ ਕਰਨਾ ਬਹੁਤ ਜ਼ਰੂਰੀ ਹੈਗਾ। ਜਿਵੇਂ ਸਕੂਲ ਦੀ ਵੈਨ ਦੇ ਉੱਤੇ ਗ੍ਰਿਲ ਲੱਗੀ ਹੋਣੀ ਜ਼ਰੂਰੀ ਹੈਗੀ ਹੈ, ਕੈਮਰਾ ਹੋਣਾ ਚਾਹੀਦਾ ਹੈ, ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ, ਸਪੀਡ ਗਵਰਨਰ ਹੋਣੇ ਚਾਹੀਦੇ ਹੈਗੇ ਹੈ, ਯੈਲੋ ਕਲਰ ਦਾ ਰੰਗ ਹੋਣਾ ਚਾਹੀਦਾ, ਸਕੂਲ ਦੀ ਵਰਦੀ ਪਾਈ ਹੋਣੀ ਚਾਹੀਦੀ ਹੈਗੀ, ਨੇਮ ਪਲੇਟ ਹੋਣੀ ਚਾਹੀਦੀ ਹੈ ਡਰਾਈਵਰ ਦੇ, ਤੇ ਜਿਹੜਾ ਸੀਟਿੰਗ ਦਾ ਉਹਦਾ ਕਪੈਸਿਟੀ ਹੈਗੀ ਆ, ਮਤਲਬ ਅਗਰ ਜੇ ਛੇ ਸੀਟਰ ਹੈਗੇ ਤਾਂ ਉਹਦੇ ਛੇ ਛੇ ਬੱਚਿਆਂ ਦੀ ਹੀ ਕਪੈਸਿਟੀ ਦੇ ਹਿਸਾਬ ਨਾਲ ਬੱਚੇ ਹੋਣੇ ਚਾਹੀਦੇ ਆ, ਨਾ ਕਿ ਉਹਦੇ 'ਚ ਵੀਹ ਵੀਹ ਬੱਚੇ, ਬੈਗ ਸਭ ਕੁਝ ਇਕੱਠਾ ਕੀਤਾ ਜਾਣਾ। ਇਹਨਾਂ ਬੱਚਿਆਂ ਦੀ ਜ਼ਿੰਦਗੀ ਸਾਡੇ ਲਈ ਬਹੁਤ ਕੀਮਤੀ ਹੈਗੀ ਹੈ। ਇਸ ਕਰਕੇ ਇਹਨਾਂ ਦੀ ਸੁਰੱਖਿਆ ਵਾਸਤੇ ਮਾਨਯੋਗ ਡੀਸੀ ਸਾਹਿਬ ਜਿਹੜੇ ਹੈਗੇ ਆ, ਬਹੁਤ ਹੀ ਸੰਜੀਦਾ ਲੈਂਦੇ ਹੈਗੇ ਆ ਤੇ ਉਹਨਾਂ ਨੇ ਆਪਦੇ ਹੁਕਮ ਜਾਰੀ ਕਰਕੇ ਸਾਨੂੰ ਆਹ ਟੀਮਾਂ ਜਿਹੜੀਆਂ ਬਣਾਈਆਂ ਜ਼ਿਲ੍ਹਾ ਪੱਧਰ ਤੇ, ਤੇ ਅਸੀਂ ਉਹਨਾਂ ਥਰੂ ਚੈਕਿੰਗ ਕਰਦੇ ਹਾਂ।
ਕੁਝ ਵਾਹਨ ਨੇ ਜਿਹੜੇ ਉਹ ਕੰਡਮ ਹੋ ਚੁੱਕੇ ਨੇ, ਉਹਨਾਂ ਦੀ ਮਿਆਦ ਵੀ ਲੰਘ।
ਅਸੀਂ ਉਹਨਾਂ ਦਾ ਬਿਲਕੁਲ ਹੀ ਬੰਦ ਕਰ ਰਹੇ ਹੈਗੇ ਹਾਂ। ਜਿਹੜਾ ਬਿਲਕੁਲ ਹੀ ਕੰਡਮ ਹੋ ਚੁੱਕਿਆ ਹੈਗਾ, ਮਤਲਬ ਚੱਲਣ ਯੋਗ ਹੀ ਨਹੀਂ ਹੈਗਾ, ਕਿਉਂਕਿ ਉਹ ਇੱਕ ਖਤਰੇ ਦੀ ਘੰਟੀ ਹੈਗੀ ਆ। ਅੱਜ ਹੁਣ ਅਸੀਂ ਦੇਖਿਆ ਮਹਿੰਦਰਗੜ੍ਹ ਦੇ ਅੰਦਰ ਜਿਹੜਾ ਹਾਦਸਾ ਹੋਇਆ ਹੈਗਾ, ਉਹ ਕਿੰਨਾ ਕਾਰਨਾਂ ਕਰਕੇ ਹੋਇਆ? ਇਹਨਾਂ ਕਾਰਨਾਂ ਕਰਕੇ ਹੀ ਹੋਇਆ ਵੀ ਗੱਡੀ ਦੇ ਜਾਂ ਤਾਂ ਕਾਗਜ਼ ਨਹੀਂ ਪੂਰੇ ਹੁੰਦੇ, ਜਾਂ ਕੋਈ ਉਹ ਡਰਾਈਵਰ ਅਨਟ੍ਰੇਨਡ ਹੁੰਦਾ ਹੈਗਾ, ਜਾਂ ਉਹਦੇ ਕੋਈ ਇਕਵਿਪਮੈਂਟ ਪੂਰੇ ਨਹੀਂ ਹੁੰਦੇ, ਗਵਰਨਰ ਸਪੀਡ ਗਵਰਨਰ ਨਹੀਂ ਲੱਗਿਆ ਹੁੰਦਾ, ਤਾਂ ਕਰਕੇ ਹੁੰਦੇ ਆ। ਤੇ ਅਸੀਂ ਜਿਹੜਾ ਵੀ ਕੋਈ ਕਮੀ ਮਿਲਦੀ ਹੈਗੀ ਹੈ ਜਾਂ ਵਾਹਨ ਵੀ ਮਤਲਬ ਉਹ ਖਤਰੇ ਦਾ ਘਰ ਹੈ, ਅਸੀਂ ਨਾਲ ਦੀ ਨਾਲ ਇੰਪਾਊਂਡ ਕਰਦੇ।
ਜਦੋਂ ਕੋਈ ਮਿਸਿੰਗ ਹੈਪਨਿੰਗ ਹੁੰਦੀ ਆ, ਉਦੋਂ ਹੀ ਪ੍ਰਸ਼ਾਸਨ ਜਾਗਦਾ।
ਕਈ ਵਾਰ
ਪਹਿਲਾਂ ਪ੍ਰਸ਼ਾਸਨ ਕਿਉਂ ਸੁੱਤਾ ਰਹਿੰਦਾ, ਕਿ ਉਹ ਕੌਣ ਅਹ, ਕਰਦਾ? ਕਿਉਂਕਿ ਲਗਾਤਾਰ ਹੀ ਇਹ ਜਿਹੜੇ ਡਰਾਈਵਰ ਹੈਗੇ ਕੋਤਾਹੀਆਂ ਕਰਦੇ ਆ, ਤੇ ਜਦੋਂ ਕੋਈ ਕਤਾ- ਅਹ, ਕੋਈ ਮਿਸ ਹੈਪਨਿੰਗ ਉਦੋਂ ਪ੍ਰਸ਼ਾਸਨ ਜਾਗਦਾ, ਪਹਿਲਾਂ ਕਿਉਂ ਨਹੀਂ?
ਸਰ ਦੇਖੋ, ਹੁਣ ਜਿੱਥੇ ਹੁਣ ਤੁਹਾਡੀ ਗੱਲ ਆ ਵੀ ਸਹੀ ਹੈਗੀ ਪ੍ਰਸ਼ਾਸਨ ਦਾ, ਪਰ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ, ਜ਼ਿਲ੍ਹਾ ਤਰਨਤਾਰਨ ਦੇ ਅੰਦਰ ਸਾਡੀ ਲਗਾਤਾਰ ਅ, ਜਿਹੜੀ ਰੇਡਸ ਚੱਲ ਰਹੀਆਂ ਹੈਗੀਆਂ। ਦੇਖੋ, ਇੱਕ ਇਹ ਸਰਕਲ ਹੈਗਾ, ਅਸੀਂ ਚਲਾਨ ਕੱਟਦੇ ਜਾਵਾਂਗੇ, ਜਿਵੇਂ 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 ਸੁਧਾਰ ਹੁੰਦਾ ਰਹੂਗਾ, ਲੋਕਾਂ ਪਬਲਿਕ ਤੱਕ ਜਾਂਦਾ ਰਹੂਗਾ, ਅਸੀਂ ਸਾਡੀ ਸਖਤਾਈ ਵੱਧਦੀ ਰਹਿਣੀ ਹੈ। ਧੀਰੇ ਧੀਰੇ ਇਹਨਾਂ ਨੇ ਆਪਣੇ ਆਪ ਚੇਂਜ ਹੋਣਾ ਹੈਗਾ। ਹੁਣ ਤੱਕ ਜੇ ਪਿਛਲੇ ਸਾਲ ਦੇਖਿਆ ਜਾਏ ਤਾਂ ਸਾਡੇ ਚਾਰ ਸੌ ਤੇਈ ਚਲਾਨ ਹੋ ਗਏ ਸੀਗੇ ਪਿਛਲੇ ਸਾਲ। ਹੁਣ ਜਿਹੜੇ ਇਸ ਟਾਈਮ ਹੁਣ ਤੱਕ ਚਲਾਨ ਜਿਹੜੇ ਕੱਟ ਚੁੱਕੇ ਆ, ਇੱਕ ਸੌ ਬਾਈ ਬਾਈ ਚਲਾਨ ਕੱਟ ਚੁੱਕੇ ਹੈਗੇ ਆ, ਤੇ ਇਹ ਲਗਾਤਾਰ ਟ੍ਰੈਂਡ ਚੱਲਦਾ ਰਹਿਣਾ ਹੈਗਾ। ਅਸੀਂ ਕੋਸ਼ਿਸ਼ ਆਪਦੀ ਪੂਰੀ ਲਗਾ ਕੇ ਵੀ ਸੌ ਪਰਸੈਂਟ ਕੰਪਲੀਟ ਹੋ ਜਾਏ। ਜਿੰਨੀ ਦੇਰ ਤੱਕ ਇਹ ਨਹੀਂ ਹੋਊਗਾ, ਸਾਡਾ ਇਹ ਅਭਿਆਨ ਲਗਾਤਾਰ ਚੱਲਦਾ ਹੀ ਰਹੇਗਾ।
ਸਰ, ਇਹ ਡਰਾਈਵਰਾਂ ਦੇ ਉੱਪਰ ਹੀ ਕਾਰਵਾਈ ਹੋ ਰਹੀ ਹੈ ਜਾਂ ਸਕੂਲਾਂ ਦੇ ਉੱਪਰ ਵੀ ਕੋਈ ਕਾਰਵਾਈ ਦਾ ਤਜਵੀਜ਼ ਹੈ?
ਸਕੂਲ ਮੁਖੀਆਂ ਤੇ ਸਾਫ਼-ਸਾਫ਼ ਮੈਂ ਅਲਰਟ ਕਰਨਾ ਚਾਹਾਂਗਾ, ਜੋ ਕਿ ਮਾਨਯੋਗ ਡੀਸੀ ਸਾਹਿਬ ਨੇ ਵੀ ਪੱਤਰ ਜਾਰੀ ਕਰਕੇ ਇੱਕ ਸਪਸ਼ਟ ਗੱਲ ਕਹਿਤੀ ਹੈਗੀ ਹੈ ਸਕੂਲ ਪ੍ਰਮਾਈਸਿਸ ਦੇ ਅੰਦਰ ਕੋਈ ਵੀ ਵਾਹੀਕਲ ਆ ਗਿਆ ਜਾਂ ਉਸ ਵਾਹੀਕਲ ਦੇ ਅੰਦਰ ਪ੍ਰਾਈਵੇਟ ਹੈ ਚਾਹੇ ਉਹ ਸਕੂਲ ਦਾ ਵਾਹਨ ਹੈਗਾ, ਉਹਦੇ 'ਚ ਬੱਚੇ ਆ ਰਹੇ ਆ, ਕਿਉਂਕਿ ਉਹ ਇੱਕ ਇਨਕਮ ਆਫ ਸੋਰਸ ਹੈਗਾ ਸਕੂਲ ਦਾ, ਠੀਕ ਹੈ। ਸਕੂਲ ਚੋਂ ਮਾਪਿਓ ਨੇ ਭੇਜਤਾ। ਅੱਜ ਕੱਲ੍ਹ ਕੀ ਕੀਤਾ ਹੈ ਸਕੂਲਾਂ ਨੇ, ਮਾਪਿਓ ਤੋਂ ਇਹ ਲਿਖਵਾ ਲਿਆ ਗਿਆ ਐਫੀਡੇਵਿਟ ਕਿ ਵੀ ਇਹ ਵਾਹਨ ਹੈ ਜੋ ਪ੍ਰਾਈਵੇਟ ਹੈਗਾ, ਅਸੀਂ ਆਪਦੀ ਮਰਜ਼ੀ ਨਾਲ ਲਾਇਆ, ਜੇ ਬੱਚੇ ਨਾਲ ਕੁਝ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦੀ ਸਾਡੀ ਜ਼ਿੰਮੇਵਾਰੀ ਹੋਊਗੀ। ਇਹਨਾਂ ਨੇ ਐਫੀਡੇਵਿਟ ਲਿਖਾ ਲਿਆ, ਜੋ ਕਿ ਸਰਾਸਰ ਗਲਤ ਹੈਗਾ। ਸੁਪਰੀਮ ਕੋਰਟ ਦੀ ਹਾਲਾ ਸਾਫ਼-ਸਾਫ਼ ਹਦਾਇਤਾਂ ਲਿਖੀਆਂ ਵੀ ਹੈਗੀਆਂ ਕਿ ਜੇਕਰ ਕੋਈ ਬੱਚਾ ਕਿਸੇ ਵੀ ਨਾਲ ਕੋਈ ਘਟਨਾ ਵਾਪਰਦੀ ਹੈ, ਚਾਹੇ ਪ੍ਰਾਈਵੇਟ ਹੈ ਚਾਹੇ ਆਪਦਾ ਉਹਨਾਂ ਦਾ ਆਪਦਾ ਵਹੀਕਲ ਹੈਗਾ, ਠੀਕ ਹੈ, ਤਾਂ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਸਕੂਲ principal ਦੀ ਹੋਗੀ।
ਭਾਜੀ, ਕੀ ਨਾਂ ਤੁਹਾਡਾ?
ਅਸੀਂ ਸਮੇਂ ਦੇ ਵਿੱਚ ਵਿੱਚ ਸਰਦਾਰ ਜਸਪਾਲ ਸਿੰਘ।
ਕਿਹੜੇ ਸਕੂਲੇ ਗੱਡੀ ਚਲਾਉਂਦੇ ਸੀ?
ਇਹ ਪੀਸੀ।
ਜਿਸ ਤਰ੍ਹਾਂ ਸਰਕਾਰ ਦੀਆਂ ਇਹ ਵਾਹਨ ਜਿਹੜੀ ਪਾਲਿਸੀ ਚਾਹੀ ਹੈ, ਸੇਫ ਵਾਹਨ ਪਾਲਿਸੀ ਵਿੱਚ ਤੁਹਾਡੀ ਗੱਡੀਆਂ ਚਲਾਨ ਕੀਤੇ ਜਾ ਰਹੀ ਹੈ, ਕਿਵੇਂ ਵੀ ਸਰਕਾਰ ਦੇ ਇਸ ਡਿਸੀਜਨ ਨੂੰ?
ਠੀਕ ਹੈ ਜੀ, ਜੋ ਕੋਈ ਗੱਲ ਨਹੀਂ, ਸਰਕਾਰ ਇਹ ਵਧੀਆ ਵਾ ਉਪਰਾਲਾ ਉਹਨਾਂ ਦਾ, ਜੋ ਸਾਨੂੰ ਆਖਰੀ ਅਸੀਂ ਕਾਗਜ਼ ਪੱਤਰ ਪੂਰੇ ਕਰਾਂਗੇ, ਸਾਰੇ ਕਰਾਂਗੇ, ਪਰ ਸਾਨੂੰ ਟਾਈਮ ਦਿੱਤਾ ਜਾਵੇ, ਟਾਈਮ ਸਾਨੂੰ ਅੱਧੇ ਅਫਸਰਾਂ ਦੇ ਦੇਵਾਂਗੇ ਤਾਂ।
ਜਦੋਂ ਸਰਕਾਰ ਤੁਹਾਡੇ ਦੁਆਰੇ ਆ ਕੇ ਤੁਹਾਡੇ ਚਲਾਨ ਕੱਢਦੀ ਆ, ਉਦੋਂ ਤੁਸੀਂ ਚਿੰਤਕ ਹੋ ਜਾਂਦੇ ਹੋ। ਤੁਸੀਂ ਇਹ ਜਿਹੜਾ ਆਪਣੇ ਕਾਗਜ਼ ਪੱਤਰ ਪਹਿਲਾਂ ਕਿਉਂ ਨਹੀਂ ਤਿਆਰ ਕਰਦੇ ਪੂਰੇ?
ਸਾਰੇ ਅਸੀਂ ਕਰਦੇ ਹੌਲੀ ਹੌਲੀ ਕੀਤੇ, ਕੁਝ ਗੱਡੀਆਂ ਦੇ ਕੀਤੇ ਗਏ ਆ ਤੇ ਬਾਕੀਆਂ ਦੇ ਵੀ ਕਰਾਂਗੇ। ਵਿਖਾਏ ਉਹਨਾਂ ਨੂੰ, ਕਈਆਂ ਦੇ ਪੂਰੇ ਪਾਏ ਗਏ।
ਜਿੱਦਾਂ ਅੱਜ ਕਹਿ ਰਹੇ ਵੀ ਅੱਜ ਫੇਰ ਚਲਾਨ ਕੀਤੇ ਗਏ, ਵੀਹ ਪੱਚੀ ਚਲਾਨ ਕੀਤੇ ਗਏ ਆ।
ਹਾਂਜੀ, ਉਹਨਾਂ ਜਿਨ੍ਹਾਂ ਦੇ ਕਾਗਜ਼ ਘੱਟ ਉਹਨਾਂ ਦੇ ਕੀਤੇ ਉਹਨਾਂ ਨੇ। ਤੇ ਉਹ
ਕੁਝ ਡਰਾਈਵਰ ਜਿਹੜੀਆਂ ਬਿਲਕੁਲ ਕੰਡਮ ਗੱਡੀਆਂ ਰੱਖ ਕੇ ਮਤਲਬ ਕਿ ਅਹ, ਲੈ ਕੇ ਜਾ ਰਹੇ ਨੇ ਉਹਨਾਂ।
ਨਹੀਂ ਸਾਰੇ ਸਾਡੇ ਸਕੂਲ ਇਹੋ ਜਿਹੀ ਗੱਡੀ ਜ਼ਿਆਦਾ ਕੋਈ ਕੰਡਮਾਂ ਦੀ ਹਾਲਤ ਦੀ ਨਹੀਂ ਹੈਗੀ। ਕਾਗਜ਼ ਪੱਤਰ ਜ਼ਰੂਰ ਟੁੱਟੇ, ਉਹ ਵੀ ਟੁੱਟ ਗਏ ਲੋਕਡਾਊਨ ਦਾ ਕਰਕੇ, ਤੇ ਬਾਕੀ ਅਸੀਂ ਹੁਣ ਉਹ ਵੀ ਗੱਡੀਆਂ ਚੇਂਜ ਕਰਾਂਗੇ, ਕਿਹਾ ਦਿੱਤਾ ਗਿਆ ਵਾ ਗੱਡੀਆਂ।
ਤੇ ਜਿਹੜੇ ਬੱਚ- ਜਿਹੜੇ ਜੇ ਡਰਾਈਵਰ ਹੈਗੇ ਆ, ਆਪਣੀ ਗੱਡੀ ਵਿੱਚ ਪੰਜੀ ਪੰਜੀ ਤੀਹ ਤੀਹ ਬੱਚੇ ਤੂੜੀ ਵਾਂਗੂ ਬੱਚੇ ਲੱਦੇ ਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਉਹ ਵੀ ਅਸੀਂ ਹੁਣ ਪੇਰੈਂਟਸ ਨਾਲ ਗੱਲ ਕਰਾਂਗੇ, ਫਿਰ ਸਾਡਾ ਕੋਈ ਕਿਰਾਇਆ ਵਧਾਉਣਗੇ। ਕਿਰਾਇਆ ਬਹੁਤ ਘੱਟ ਦੇ ਦਿੰਦਾ ਆ, ਕਿਰਾਇਆ ਸਾਨੂੰ ਦੇਣਗੇ ਉਨੇ ਹੀ ਅਸੀਂ ਬੱਚੇ ਘੱਟ ਕੀਤੇ ਜਾਣਗੇ।
ਸਕੂਲ ਮੈਨੇਜਮੈਂਟ ਤੁਹਾਨੂੰ ਕਿੰਨਾ ਕੁ ਨਾਲ ਕੋਆਪਰੇਟ ਕਰਦੀ ਹੈ?
ਸਕੂਲ ਵੰਡ ਵੰਡ ਕੁਝ ਨਹੀਂ ਸਾਨੂੰ ਦਿੰਦੀ ਜੋ ਵੀ ਹੈ।
ਜੇ ਕੱਲ ਜੇ ਕੱਲ ਨੂੰ ਕੋਈ ਮਿਸ ਆਪਣੀ ਹੁੰਦੀ, ਫਿਰ ਕੌਣ ਜ਼ਿੰਮੇਵਾਰ ਹੁੰਦਾ?
ਸਰ, ਉਹ ਤੇ ਫਿਰ ਅਸੀਂ ਅਸੀਂ ਦੇ ਵਿੱਚ ਹੈਗੇ ਹੈਗੇ ਆ, ਜੇ ਜੋ ਸਕੂਲ ਦੀ ਕਾਰਵਾਈ ਬਣਦੀ ਉਹ ਸਕੂਲ ਕਰੇਗਾ ਜੋ।
ਤੇ ਇੱਥੇ ਪੀਸੀ ਸਕੂਲ ਪਹੁੰਚੇ, ਕਿੰਨੇ ਕੁ ਚਲਾਨ ਕੀਤੇ ਗਏ ਨੇ? ਕਿਹੜੀਆਂ ਕਿਹੜੀਆਂ ਲੋਕਾਂ ਨੂੰ ਜਿਹੜਾ ਦੱਸਿਆ ਗਿਆ ਵੀ ਹੋਰ ਜਿਹੜੀਆਂ ਆਪਣੀਆਂ ਸ਼ਰਤਾਂ ਪੂਰੀਆਂ ਕੀਤੀਆਂ ਜਾਣ ਜਿਹੜੀ ਗੱਡੀ ਚਲਾਉਣੀ ਹੈ?
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਅੱਜ ਅਸੀਂ ਪੀਸੀ ਸਕੂਲ ਦੇ ਵਿੱਚ ਪਹੁੰਚੇ ਹਾਂ। ਨਾਲ ਸਾਡੇ ਟੀਮ ਆ। ਇੱਥੇ ਆਣ ਕੇ ਗੱਡੀਆਂ ਜਿਹੜੀਆਂ ਸਕੂਲ ਦੀਆਂ ਗੱਡੀਆਂ ਚੈੱਕ ਕੀਤੀਆਂ। ਗੱਡੀਆਂ ਤਕਰੀਬਨ ਅ, ਠੀਕ ਹਾਲਤ ਹੈ। ਕੋਈ ਥੋੜ੍ਹੀਆਂ ਗੱਡੀਆਂ ਦੇ ਜਿਹੜੇ ਪੇਪਰ ਆ ਉਹ ਕਮੀ ਪਾਈ ਗਈ ਆ, ਉਹਨਾਂ ਦੇ ਜਿਹੜੇ ਚਲਾਨ ਕੱਟੇ ਗਏ। ਬਾਕੀ ਵਾਰਨਿੰਗ ਦਿੱਤੀ ਗਈ ਵੀ ਛੇਤੀ ਤੋਂ ਛੇਤੀ ਜਿਹੜੇ ਪੇਪਰ ਬਾਕੀ ਵੀ ਆ ਉਹ ਆਪਣੇ ਪੂਰੇ ਕਰ ਲਓ।
ਆਮ ਵੀ ਵੇਖਿਆ ਜਾਂਦਾ ਵਾ, ਜਿਹੜੇ ਡਰਾਈਵਰ ਹੈਗੇ ਬੱਚਿਆਂ ਨੂੰ ਆਪਣੀਆਂ ਗੱਡੀਆਂ ਵਿੱਚ, ਵੈਨਾਂ ਵਿੱਚ ਤੂੜੀ ਵਾਂਗੂ ਲੱਦ ਕੇ ਬੱਚੇ ਲੈ ਕੇ ਜਾਂਦੇ ਆ, ਕੀ ਕਹਿਣਾ ਚਾਹੋਗੇ?
ਸਰ, ਕਿਰਾਏ ਤੇ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਜੇਕਰ ਇਸ ਤਰ੍ਹਾਂ ਦੀ ਕੋਈ ਸਾਡੇ ਸਾਹਮਣੇ ਗੱਡੀ ਆਈ ਤੇ ਉਹਨਾਂ ਦੇ ਅਸੀਂ ਜ਼ਰੂਰ ਚਲਾਨ ਕੱਟਾਂਗੇ।